ਤੇਰੀ। ਮਾਣ ਨਾ ਕਰੀਏ, ਜ਼ਮੀਨ ਭਾਵੇਂ 100 ਕਿੱਲਾ ਹੋਵੇ, ਮਾਣ ਨਹੀਂ ਕਦੇ ਕਰਨਾ। ਜ਼ਮੀਨਾਂ ਮਾੜੀਆਂ ਨਹੀਂ, ਜ਼ਮੀਨਾਂ ਦੇ ਮਾਣ ਕਰ ਲੈਣੇ ਮਾੜੇ ਹੁੰਦੇ ਆ। ਜਾਇਦਾਦ ਬਣਾਉਣੀ ਮਾੜੀ ਨਹੀਂ, ਮਾਣ ਨਹੀਂ ਕਰਨਾ ਕਦੇ। ਐ ਡਾਊਨ ਟੂ ਅਰਥ ਬਣ ਕੇ ਰਹਿਣਾ, ਧਰਤੀ ਨਾਲ ਜੁੜੇ ਰਹਿਣਾ, ਆਪਣੇ ਆਪ ਨੂੰ ਮਨ ਨੀਵਾਂ ਰੱਖਣਾ ਹੈ, ਮੱਤ ਉੱਚੀ ਰੱਖਣੀ ਹੈ। ਮੱਤ ਜੇ ਉੱਚੀ ਹੋ ਜਾਏ, ਮਨ ਆਪੇ ਨੀਵਾਂ ਹੋ ਜਾਂਦਾ ਹੈ। ਜਿਹੜੇ ਲੋਕਾਂ ਦਾ ਮਨ ਉੱਚਾ ਹੈ, ਅਸਲ ਵਿੱਚ ਉਹਨਾਂ ਦੀ ਮੱਤ ਨੀਵੀਂ ਹੈ। ਜਿੱਦੇ ਮੱਤ ਉੱਚੀ ਹੋ ਗਈ, ਮਨ ਆਪੇ ਨੀਵਾਂ ਹੋ ਗਿਆ। ਫੂਕ ਜੀ ਨਿਕਲ ਜਾਂਦੀ ਹੈ ਵੀ ਕਿਹੜੀਆਂ ਫੁਕਰਾ ਬਣਿਆ ਫਿਰਦਾ, ਮਨ ਹੀ ਫੁਕਰਾ ਸੀ। ਤੇ ਮੱਤ ਜਦੋਂ ਗਿਆਨ ਆਉਂਦਾ, ਮੱਤ ਨੀਵੀਂ ਆਪੇ ਹੋ ਜਾਂਦੀ। ਮੱਤ ਉੱਚੀ ਹੁੰਦੀ ਹੈ, ਮਨ ਆਪੇ ਸਿੱਧਾ ਹੋ ਜਾਂਦਾ। ਸਾਢੇ ਤਿੰਨ ਹੱਥ ਧਰਤੀ ਤੇਰੀ, ਓਏ ਬਹੁਤੀਆਂ ਜ਼ਮੀਨਾਂ ਵਾਲਿਆ। ਸਾਢੇ ਤਿੰਨ ਹੱਥ ਧਰਤੀ ਤੇਰੀ, ਬਹੁਤੀਆਂ ਜ਼ਮੀਨਾਂ ਵਾਲਿਆ। ਸਾਢੇ ਤਿੰਨ ਹੱਥ ਧਰਤੀ ਤੇਰੀ, ਬਹੁਤੀਆਂ ਜ਼ਮੀਨਾਂ ਵਾਲਿਆ।
ਸਾਢੇ ਤਿੰਨ ਹੱਥ ਧਰਤੀ ਤੇਰੀ,
ਬਹੁਤੀਆਂ। ਪੜ੍ਹ ਲਓ। ਸਾਢੇ ਤਿੰਨ ਹੱਥ ਧਰਤੀ ਤੇਰੀ, ਬਹੁਤੀਆਂ ਜ਼ਮੀਨਾਂ ਵਾਲਿਆ।
ਧਰਤੀ ਤੇਰੀ, ਬਹੁਤੀਆਂ ਜ਼ਮੀਨਾਂ ਵਾਲਿਆ।
ਸਾਢੇ ਤਿੰਨ ਹੱਥ ਧਰਤੀ ਤੇਰੀ, ਓਏ ਧਰਤੀ ਤੇਰੀ, ਬਹੁਤੀਆਂ ਜ਼ਮੀਨਾਂ ਵਾਲਿਆ। ਸਾਢੇ ਤਿੰਨ ਹੱਥ ਧਰਤੀ ਤੇਰੀ, ਬਹੁਤੀਆਂ ਜ਼ਮੀਨਾਂ ਵਾਲਿਆ।
ਸਾਢੇ ਤਿੰਨ ਹੱਥ ਧਰਤੀ ਤੇਰੀ,
ਓਏ ਬਹੁਤੀਆਂ
ਵਾਲਿਆ।
ਵਾਹ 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 ਵਾਹ। ਹਾਂਜੀ ਬਹੁਤੀਆਂ। ਪੜ੍ਹੋ ਜੀ। ਓਏ ਤਿੰਨ ਹੱਥ ਧਰਤੀ ਤੇਰੀ, ਸਾਢੇ ਤਿੰਨ ਹੱਥ ਧਰਤੀ ਤੇਰੀ, ਵਾਹ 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 ਵਾਹ, ਬਹੁਤੀਆਂ ਜ਼ਮੀਨਾਂ ਵਾਲਿਆ। ਵਾਹ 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 ਵਾਹ, ਬਹੁਤੀਆਂ ਜ਼ਮੀਨਾਂ ਵਾਲਿਆ। ਵਾਹ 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 ਵਾਹ, ਬਹੁਤੀਆਂ ਜ਼ਮੀਨਾਂ ਵਾਲਿਆ। ਵਾਹ ਵਾਹ ਵਾਹ, ਬਹੁਤੀਆਂ ਜ਼ਮੀਨਾਂ ਵਾਲਿਆ। ਵਾਹ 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 ਜੀ, ਬਹੁਤੀਆਂ ਜ਼ਮੀਨਾਂ ਵਾਲਿਆ।
ਸਾਡੇ ਤਿੰਨ ਹੱਥ ਧਰਤੀ ਤੇਰੀ, ਧਰਤੀ ਤੇਰੀ, ਧਰਤੀ ਤੇਰੀ, ਬਹੁਤੀਆਂ ਜ਼ਮੀਨਾਂ ਵਾਲਿਆ। ਤਿੰਨ ਹੱਥ ਧਰਤੀ ਤੇਰੀ, ਬਹੁਤੀਆਂ ਜ਼ਮੀਨਾਂ ਵਾਲਿਆ। ਬਹੁਤੀਆਂ ਜ਼ਮੀਨਾਂ ਵਾਲਿਆ। ਸਾਡੇ ਤਿੰਨ ਹੱਥ ਧਰਤੀ ਤੇਰੀ, ਸਾਡੇ ਤਿੰਨ ਹੱਥ ਧਰਤੀ ਤੇਰੀ। ਕਯਾ ਮੇਰਾ ਕਯਾ ਤੇਰਾ, ਕਯਾ ਮੇਰਾ ਕਯਾ ਤੇਰਾ, ਕਯਾ ਮੇਰਾ ਕਯਾ ਤੇਰਾ ਪ੍ਰਾਨੀ, ਕਯਾ ਮੇਰਾ ਕਯਾ ਤੇਰਾ, ਕਯਾ ਮੇਰਾ ਕਯਾ ਤੇਰਾ ਪ੍ਰਾਨੀ, ਕਯਾ ਮੇਰਾ ਕਯਾ ਤੇਰਾ, ਕਯਾ ਮੇਰਾ ਕਯਾ ਤੇਰਾ ਪ੍ਰਾਨੀ, ਕਯਾ ਮੇਰਾ ਕਯਾ ਤੇਰਾ ਪ੍ਰਾਨੀ, ਕਯਾ ਮੇਰਾ ਕਯਾ ਤੇਰਾ ਪ੍ਰਾਨੀ। ਇਹ ਜਦੋਂ ਸੁਰਤ ਵਿੱਚ ਵਸਣਗੇ ਗੁਰੂ ਸਾਹਿਬ ਦੇ ਬਚਨ, ਮੱਤ ਟਿਕਾਣੇ ਆਜੂ। ਗੁਰੂ ਦੀ ਕਿਉਂ ਲੋੜ ਹੁੰਦੀ ਹੈ? ਗੁਰਬਾਣੀ ਦੀ ਕਿਉਂ ਲੋੜ ਹੈ? ਗੁਰੂ ਸਾਹਿਬ ਨਾਲ ਜੁੜਿਆ, ਗੁਰਬਾਣੀ ਨਾਲ ਜੁੜਿਆ ਬੰਦਾ ਫੂਕ 'ਚ ਨਹੀਂ ਆਉਂਦਾ। ਗੁਰਬਾਣੀ ਮਾਰ ਮਾਰ ਚੋਟਾਂ ਬੰਦੇ ਦੀ ਫੂਕ ਕੱਢ ਦਿੰਦੀ ਹੈ। ਕਦੇ ਫੁਕਰਾ ਨਾ ਬਣੇ ਬੰਦਾ। ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਦੋਂ ਸਾਨੂੰ ਇਹ ਤੇ ਮੈਂ ਕੱਲ੍ਹ ਵੀ ਗੱਲ ਕੀਤੀ, ਸਭ ਕੋ ਭਰਿਆ ਫੂਕ ਆਖਣ ਕਹਿਣ ਨਾ ਥੰਮੀਐ, ਨਾਨਕ ਵੇਖੈ ਆਪ ਫੂਕ ਕਢਾਏ ਢਹਿ ਪਵੈ। ਜਦੋਂ ਗੁਰੂ ਦੇ ਸਿੱਖ ਬਾਣੀ ਨਾਲ ਜੁੜੇ ਰਹਿੰਦੇ ਐ, ਉਹਨਾਂ ਨੂੰ ਆਪਣੇ ਅੰਦਰ ਉਧਰੋਂ ਚੌਂਕੜਾ ਮਾਰ ਕੇ ਵੇਖਦੇ ਐ। ਸੁਣੋ, ਚੌਂਕੜਾ ਮਾਰ ਕੇ ਬਹਿੰਦੇ ਐ, ਬਹਿੰਦੇ ਐ, ਬਹਿੰਦੇ ਐ, ਫਿਰ ਮੈਲ ਤੰਗ ਕਰਦੀ ਐ, ਪਤਾ ਲੱਗਦਾ ਅੰਦਰ ਜੈਲਸ ਪਈ ਐ, ਈਰਖਾ ਐ, ਸਾੜੇ ਗੰਦ ਪਿਆ। ਮੈਲ ਦਾ ਪਤਾ ਲੱਗਦਾ ਚੌਂਕੜਾ ਮਾਰ ਕੇ ਬਹਿਣ ਨਾਲ, ਵੇਖਣ ਨਾਲ। ਫਿਰ ਹੌਲੀ ਹੌਲੀ ਗੁਰਬਾਣੀ ਦੇ ਗਿਆਨ ਨਾਲ ਉਹ ਮੈਲ ਸਾਬਣ ਦੇ ਨਾਲ ਸਾਫ਼ ਕਰ ਦਈਦੀ ਹੈ। ਭਰੀਐ।